ਛੋਟੇ ਤੋਂ ਛੋਟੇ ਲੈ ਕੇ ਥੱਲੇ ਤੋਂ ਲੈ ਕੇ ਉੱਪਰ ਤੱਕ ਮਸੰਦ ਬੈਠੇ ਨੇ, ਜਿਹੜੇ ਨਹੀਂ ਇਹ ਚੀਜ਼ ਨੂੰ ਸੱਚੇ ਦਿਲੋਂ ਚਾਹੁੰਦੇ। ਇਹਨਾਂ ਵੀ ਡੁੱਲਿਆ ਖੂਨ ਜਾਂ ਖੂਨ ਪਸੀਨਾ ਇੱਕ ਹੋਇਆ, ਉਹ ਸਾਡੇ ਜਿਹੜੇ ਹੈਗਾ ਤਨ ਮਨ ਨੂੰ ਅੱਗ ਲੱਗੀ ਹੋਈ ਹੈ। ਇਸ ਕਾਰਨ ਦੁਨੀਆ ਦੀ ਕੋਈ ਤਾਕਤ ਰੋਕ ਨਹੀਂ ਸਕਦੀ। ਇਹ ਹਜ਼ਾਰਾਂ ਤੋਂ ਲੱਖਾਂ, ਲੱਖਾਂ ਤੋਂ ਕਰੋੜਾਂ। ਹੁਣੇ ਹੀ ਦੇਖ ਲਓ, ਆਹ ਜ਼ਬਰ ਕੀਤਾ 3 ਦਿਨ, 1 ਲੱਖ ਬੰਦਾ ਇਹ ਸਾਰੇ ਮੋਰਚਿਆਂ ਤੇ ਰਲਾ ਕੇ ਕੱਲ੍ਹ ਦਾ 2 ਲੱਖ ਬਣ ਗਿਆ। ਇਹਦਾ ਦੇਸ਼ ਕਿਵੇਂ ਹੋਇਆ ਇਹ? ਇਹਦਾ ਕਬਜ਼ਾ, ਇਹਦਾ ਕਬਜ਼ਾ ਉਹਦਾ, ਦੇਸ਼ ਸਾਡਾ।
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਜਿਸ ਤਰ੍ਹਾਂ ਅੱਜ ਤੀਜਾ ਦਿਨ ਹੈ ਸ਼ੰਭੂ ਬਾਰਡਰ ਤੇ ਜੋ ਕਿਸਾਨ ਪਹੁੰਚੇ ਸੀਗੇ ਇੱਥੇ ਲੱਖਾਂ ਦੀ ਤਾਦਾਦ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਬਿਲਕੁਲ ਸ਼ੰਭੂ ਬਾਰਡਰ ਦੇ ਉੱਪਰ ਕਿਨਾਰੇ ਦੇ ਉੱਪਰ ਕਿਸਾਨ ਖੜੇ ਹੋਏ ਨੇ। ਇੱਕ ਪਾਸੇ ਮੋਦੀ ਸਰਕਾਰ ਹੈਗੀ ਹੈ, ਇੱਕ ਪਾਸੇ ਕਿਸਾਨ ਨੇ। ਜੋ 2020 ਦੇ ਵਿੱਚ ਮੰਗਾਂ ਮੰਨੀਆਂ ਸੀਗੀਆਂ, ਲਾਗੂ ਨਹੀਂ ਕੀਤੀਆਂ ਸੀਗੀਆਂ, ਉਹ ਲਾਗੂ ਕਰਾਉਣ ਦੇ ਵਾਸਤੇ ਇੱਥੇ ਆਏ ਨੇ। ਸੋ ਸਰਕਾਰ ਦੇ ਨਾਲ ਮੀਟਿੰਗਾਂ ਵੀ ਹੋਈਆਂ ਨੇ, ਲੇਕਿਨ ਗੱਲ ਕਿਤੇ ਬਣਦੀ ਨਜ਼ਰ ਨਹੀਂ ਆ ਰਹੀ। ਸੋ ਗੱਲਬਾਤ ਕਰਦੇ ਹਾਂ ਇੱਥੋਂ ਦੇ ਆਗੂਆਂ ਦੇ ਨਾਲ। ਸੋ ਇਸ ਵੀਡੀਓ ਨੂੰ ਤੁਸੀਂ ਦੋਸਤੋ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਆ ਜੇ ਤੇ ਨਾਲੇ ਆਪਣੇ ਕਮੈਂਟ ਵੀ ਜ਼ਰੂਰ ਦਿਆ ਜੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਬਹੁਤ ਧੰਨਵਾਦ ਤੁਹਾਡਾ ਜਿਹੜੀ ਲੋਕਾਂ ਦੀ ਹੱਕ ਸੱਚ ਦੀ ਇਨਸਾਫ ਦੀ ਆਵਾਜ਼ ਨੂੰ ਅੱਗੇ ਲੈ ਕੇ ਜਾ ਰਹੇ। ਮੈਂ ਜਸਦੇਵ ਸਿੰਘ ਲੜ ਤੋਂ ਸਕੱਤਰ ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ ਰਜਿਸਟਰਡ।
ਜੀ ਜੀ।
200 ਜਥੇਬੰਦੀਆਂ ਜੋ ਲੜਾਈ ਲੜ ਰਹੀਆਂ, ਉਹਦੇ ਅਸੀਂ ਵਫਾਦਾਰ ਸਿਪਾਹੀ ਹਾਂ, ਉਹਦਾ ਹਿੱਸਾ।
ਤੇ ਵੀਰ ਜੀ, ਜਿਸ ਤਰ੍ਹਾਂ ਤੀਜਾ ਦਿਨ ਹੈਗਾ ਸ਼ੰਭੂ ਬਾਰਡਰ ਤੇ ਕਿਸਾਨ ਟਿਕੇ ਹੋਏ ਨੇ, ਇੱਥੇ ਬੜੀ ਗੋਲੇਬਾਰੀ ਵੀ ਹੋਈ ਹੈ, ਜਿਸ ਤਰ੍ਹਾਂ ਆਪਾਂ ਕਹੀਏ ਧੂਏ ਦੇ ਗੋਲੇ ਛੱਡੇ ਗਏ ਨੇ ਸੋ ਕਿਵੇਂ ਵੇਖਦੇ ਹੋ ਖੱਟੜ ਸਰਕਾਰ ਦਾ ਜਿਹੜਾ ਉਹਨਾਂ ਦਾ ਰਵੱਈਆ ਹੈਗਾ?
ਜੀ। ਮੋਦੀ ਸਰਕਾਰ ਜਾਂ ਖੱਟਰ ਸਰਕਾਰ ਕਹਿ ਲਓ, ਇੱਕ ਪਾਸੇ ਮੋਦੀ ਲਿਖਿਆ ਹੋਇਆ, ਇੱਕ ਪਾਸੇ ਖੱਟਰ।
ਜੀ ਵੀਰ ਜੀ।
ਇਹਨਾਂ ਨੇ ਜ਼ੁਲਮ ਦੀਆਂ ਕਸਰਾਂ ਕੱਢਤੀਆਂ। ਮੋਦੀ ਅੱਜ ਦਾ ਔਰੰਗਜ਼ੇਬ ਆ, ਧਰਮ ਦੀ ਗੱਲ ਛੱਡੋ, ਜੋ ਉਹਦੇ ਅਮਲ ਨੇ ਔਰੰਗਜ਼ੇਬ ਦੀ ਰੋਜ਼ ਦਾਖਲ ਹੋਈ ਹੋਈ ਆ ਤੇ ਉਹ ਕਸਰ ਕੱਢ ਰਿਹਾ। ਪਹਿਲਾਂ ਵੀ ਜ਼ੁਲਮ ਇੰਤਹਾ ਸੀ, ਅੱਜ ਹੋਰ ਉਹਦੀ ਇੰਤਹਾ ਨੂੰ ਸਿਰੇ ਲਾਇਆ।
ਜੀ।
ਆਪਣੇ ਹੀ ਦੇਸ਼ ਦੇ ਵਿੱਚ ਕਿਸਾਨਾਂ ਨੂੰ ਇਸ ਤਰ੍ਹਾਂ ਉਹਨਾਂ ਨਾਲ ਵਰਤਾਅ ਕੀਤਾ ਜਿਵੇਂ ਉਹ ਵਿਦੇਸ਼ੀ ਧਾੜਾ ਹੋ, ਜੋ ਕਿ ਉਹਨੂੰ ਕੋਈ ਹੱਕ ਨਹੀਂ, ਕਿਉਂਕਿ ਇਹ ਗਦਰੀ ਬਾਬਿਆਂ ਦੀ, ਬੱਬਰ ਅਕਾਲੀਆਂ ਦੀ, ਕਿਰਤੀ ਪਾਰਟੀ ਦੀ, ਦੇਵੀ ਬਗਾਵਤ ਦੀ, ਪਗੜੀ ਸੰਭਾਲ ਜੱਟਾ ਲਹਿਰ, ਕੂਕਾ ਲਹਿਰ, ਆਜ਼ਾਦ ਹਿੰਦ ਫੌਜ ਤੇ 21 ਨੰਬਰ ਸਾਲੇ ਵਾਲੇ ਯੋਧੇ, ਜਿਨ੍ਹਾਂ ਨੇ ਦੇਸ਼ ਲਈ ਬੇਅੰਤ ਕੁਰਬਾਨੀਆਂ ਕੀਤੀਆਂ ਤੇ ਬੇਅੰਤ ਘਾਲਣਾ ਘਾਲੀਆਂ, ਜਾਇਦਾਦਾਂ ਕੁਰਕ ਹੋਈਆਂ, ਕੁੰਭੀ ਨਰਕਾਂ ਦੇ ਵਿੱਚ ਰਹੇ ਕਾਲੇ ਪਾਣੀਆਂ ਦੇ, ਉਹਨਾਂ ਦੀ ਧਰਤੀ ਹੈ, ਨਾ ਕਿ ਮੋਦੀ ਦੀ।
ਜੀ ਜੀ। ਜੀ ਜੀ।
ਜੇ ਮੋਦੀ ਦੀ ਪਾਰਟੀ ਦੀ ਇੱਕ ਵੀ ਕੁਰਬਾਨੀ ਆ, ਹੁਣੇ ਜੋ ਮਰਜ਼ੀ ਜੁਰਮਾਨਾ ਲਾ ਦਿਓ, ਸਜ਼ਾ ਦਿਓ ਬੰਦੇ ਨੂੰ, ਇੱਕ ਵੀ ਬੰਦਾ ਇਹਨਾਂ ਦਾ ਸ਼ਹੀਦ ਹੋਇਆ, ਨੰਬਰ 1। ਨੰਬਰ 2, ਇੱਕ ਵੀ ਬੰਦਾ ਕੈਦ ਕੱਢੇ। ਇੱਕ ਬੰਦਾ ਸੀਗਾ, ਉਹਨੇ ਮਾਫੀ ਮੰਗੀ 7 ਵਾਰੀ, ਫਿਰ ਉਹ ਬਾਹਰ ਆ ਗਿਆ, ਅੰਗਰੇਜ਼ਾਂ ਨੇ ਉਹਨੂੰ ਕੱਢਤਾ ਘਸਾ ਘਸਾ ਕੇ ਵਫਾਦਾਰ ਬਣਾ ਕੇ।
ਜੀ।
ਉਹ ਕਹਿੰਦਾ ਮੈਂ ਤੁਹਾਡਾ ਮਾਈ ਬਾਪ ਹੈ, ਜੋ ਮੈਨੂੰ ਕਹੋਗੇ ਬਾਹਰ ਆ ਕੇ ਕਰੂੰਗਾ। ਉਹ ਲਿਖੇ ਸ਼ਬਦ ਨੇ, ਮੇਰਾ ਨਹੀਂ ਆਉਂਦੀ ਰਿਕਾਰਡ। ਸੋ ਇਸ ਤੋਂ ਬਾਅਦ ਕੋਈ ਹੈ ਨਹੀਂਗਾ। 10 ਦਿਨ ਫਿਰ ਨਹੀਂ ਹੁੰਦਾ। ਦੇਸ਼ ਕਿਵੇਂ ਹੋਇਆ ਇਹ? ਇਹਦਾ ਕਬਜ਼ਾ, ਇਹਦਾ ਕਬਜ਼ਾ ਉਹਦਾ, ਦੇਸ਼ ਸਾਡਾ। ਸੋ ਇਹ ਅਸੀਂ ਨਹੀਂ ਹਟਾਂਗੇ, ਸਾਡੀ ਧਰਤੀ ਆ, ਅਸੀਂ ਵਧਾਂਗੇ। ਸਾਡੇ ਭਰਾ ਨੇ ਸਾਰੇ ਗਾਹਾਂ, ਸਾਰੇ ਸੂਬੇ ਇੱਕ ਨੇ, ਸਾਰਾ ਕਿਸਾਨ ਇੱਕ ਦੇਸ਼ ਦਾ, ਮਜ਼ਦੂਰ ਇੱਕ, ਮੰਡੀਆਂ ਪਾ ਰਿਹਾ, ਇਹਨੂੰ ਕੋਈ ਅੱਡ।
ਜੀ ਜੀ। ਤੇ ਵੀਰ ਜੀ, ਜਿਵੇਂ ਸਿੱਖਾਂ ਦੀਆਂ 90% ਕੁਰਬਾਨੀਆਂ ਹੈਗੀਆਂ ਨੇ, ਫਿਰ ਇਹ ਨਿੱਕੀਆਂ ਮੋਟੀਆਂ ਜਿਹੜੀਆਂ ਗੋਲੀਆਂ ਚਲਾਉਂਦੇ ਨੇ, ਕਿਵੇਂ ਵੇਖਦੇ ਹੋ?
ਇਹ ਬਹੁਤ ਇਹਦਾ ਮਤਲਬ ਉਹੀ ਮੈਂ ਜੋ ਤੁਹਾਨੂੰ ਪਹਿਲਾਂ ਦੱਸਿਆ ਹੈਗਾ, ਕੁਰਬਾਨੀਆਂ ਵੱਲੋਂ ਤਾਂ ਇਹਨੇ ਪਿੱਠ ਕੀਤੀ ਹੋਈ ਆ।
ਜੀ ਜੀ।
ਇਹ ਨਕਲੀ ਲਿਆ ਲਿਆ ਕੇ ਬੰਦੇ ਨਾਇਕ ਹੁਣ ਤੋਂ ਨਾਂ ਨਹੀਂ ਇਹ ਲੈਣਾ ਤੇ ਨਾ ਹੀ ਮੇਰੇ ਕੋਲ ਸਮਾਂ ਇਸ ਗੱਲ ਦਾ ਵੀ ਉਹ ਛੱਡ ਰਿਹਾ ਫਲਾਣਾ ਹੁੰਦਾ ਸੀ ਜੀ, ਟਿਮਕਾ ਹੁੰਦਾ ਸੀ, ਉਹਦੇ ਨਾਂ ਦੇ ਉੱਤੇ ਆ ਚੌਂਕ ਬਣਾਤਾ, ਉਹ ਯਾਦਗਾਰ ਬਣਾਤੀ।
ਜੀ ਜੀ। ਜੀ ਜੀ।
ਇਹਨੂੰ ਕੋਈ ਹੱਕ ਨਹੀਂ, ਬਾਬਿਆਂ ਵੱਲ ਨੂੰ ਇਹਨੇ ਪਿੱਠ ਕੀਤੀ ਹੋਈ ਆ ਜਿਨ੍ਹਾਂ ਨੇ ਅਸਲ ਕੁਰਬਾਨੀਆਂ ਅਸਲ ਕੀਤੀਆਂ ਉਦੋਂ ਤੋਂ ਲੈ ਕੇ।
ਜੀ ਜੀ।
ਸੋਨਿਹਾ
ਸਤਿ ਸ੍ਰੀ ਅਕਾਲ।
ਗਦਰੀ ਬਾਬਿਆਂ ਤਾਂ 46 ਤੋਂ 51 ਤੱਕ ਵਾਰੰਟ ਰਹੇ ਨੇ।
ਜੀ।
1946 ਤੋਂ 51 ਤੱਕ ਉਸ ਵੇਲੇ ਜਿਹੜੀ ਪੈਪਸੂ ਮੁਜ਼ਾਰਾ ਲਹਿਰ ਚੱਲੀ ਹੈ ਨਾ ਜੀ, ਪਟਿਆਲਾ, ਸੰਗਰੂਰ ਤੇ ਮਾਨਸਾ ਜਿਹੜੇ ਜ਼ਿਲ੍ਹੇ ਪੈਂਦੇ ਆ ਇਲਾਕੇ, ਇਹਨਾਂ 'ਚ ਪੈਪਸੂ ਮੁਜ਼ਾਰਾ ਲਹਿਰ ਚੱਲੀ, ਜਿਹਨੇ 15 ਲੱਖ ਏਕੜ ਜ਼ਮੀਨ ਦੇ ਮਾਲਕ ਕਿਸਾਨ ਨੂੰ ਬਣਾਇਆ।
ਜੀ।
ਰਜਵਾੜਿਆਂ ਤੋਂ ਖੋਹੀ, ਰਜਵਾੜੇ ਭੱਜ ਕੇ ਦਿੱਲੀ ਤੱਕ ਚਲੇ ਗਏ ਇੱਥੋਂ ਪਟਿਆਲੇ ਤੋਂ। ਐਡੀ ਵੱਡੀ ਲਹਿਰ ਸੀ ਪੈਪਸੂ ਮੁਜ਼ਾਰਾ ਲਹਿਰ, ਉਹ ਲੜੀ ਗਈ 46 ਤੋਂ 51 ਤੱਕ। ਉਧਰ ਤੇਲੰਗਾਨਾ ਚ ਲੜੀ ਗਈ, ਆਂਧਰਾ ਪ੍ਰਦੇਸ਼ ਚ 3000 ਪਿੰਡਾਂ ਦੇ ਵਿੱਚ ਵੱਡੀ ਬਗਾਵਤ ਸੀਗੀ ਤੇ ਉਹਨਾਂ ਨੇ ਲੱਖਾਂ ਏਕੜ ਜ਼ਮੀਨ ਦੇ ਮਾਲਕ ਬਣਾਇਆ। ਇਹ ਬਾਬਾ ਜੀ ਬੰਦਾ ਸਿੰਘ ਬਹਾਦਰ ਤੋਂ ਬਾਅਦ ਦੀਆਂ ਗੱਲਾਂ।
ਜੀ ਜੀ।
ਸੋ ਇਹ ਇਹਨਾਂ ਦਾ 46 ਤੋਂ 51 ਤੱਕ ਵਾਰੰਟ ਰਹੇ ਦੇਸ਼ ਭਗਤਾਂ ਦੇ ਬਹੁਤਿਆਂ ਦੇ।
ਜੀ ਜੀ।
ਪ੍ਰੇਮ ਸਿੰਘ ਸਰਾਭਾ 30 ਸਤੰਬਰ 1949 ਨੂੰ ਲੁਧਿਆਣੇ ਜੇ ਸ਼ਹੀਦ ਹੋਇਆ, ਉਹਦੀ ਲਾਸ਼ ਨਹੀਂ ਦਿੱਤੀ, ਅੰਦਰੇ ਦੱਬਤੀ ਧੱਕੇ ਨਾਲ।
ਜੀ ਜੀ।
ਪੰਜ ਬੰਦੇ ਲੈਣਗੇ ਬਰੰਗ ਮੋੜ ਤੇ। ਸੋ ਆਹ ਕੁਛ ਕਾਲੇ ਅੰਗਰੇਜ਼ ਕਰਦੇ ਆ ਰਹੇ ਨੇ।
ਜੀ।
ਸੋ ਇਸ ਕਰਕੇ ਇਹਨਾਂ ਦੀਆਂ ਕਰਤੂਤਾਂ ਜਿਹੜੀਆਂ ਹੈਗੀਆਂ ਨੇ ਉਹ ਜੱਗ ਜ਼ਾਹਰ ਹੋ ਗਈਆਂ। ਬਾਬਿਆਂ ਨੇ 63 ਚ ਹੀ ਫੈਸਲਾ ਦੇ ਦਿੱਤਾ ਸੀ ਵੀ ਸਾਡੇ ਸੁਪਨਿਆਂ ਵਾਲੀ ਆਜ਼ਾਦੀ ਨਹੀਂ।
ਜੀ ਜੀ।
ਸਾਰੇ ਦੇਸ਼ ਭਗਤਾਂ ਤੇ ਉਹਨਾਂ ਦੇ ਪਰਿਵਾਰ ਜਿਹੜੇ ਜਿਉਂਦੇ ਸੀ, ਜਿਹੜੇ ਸ਼ਹੀਦ ਹੋ ਗਏ ਉਦੋਂ ਬਿਨਾਂ ਪਰਿਵਾਰ, ਸਾਰੇ ਹਜ਼ਾਰਾਂ ਦੀ ਗਿਣਤੀ ਇਕੱਠੇ ਹੋਏ ਜਲੰਧਰ ਦੇਸ਼ ਭਗਤ ਯਾਦਗਾਰ ਹਾਲ 'ਚ ਗਦਰ ਪਾਰਟੀ ਦੀ ਅਗਵਾਈ 'ਚ।
ਜੀ।
ਔਰ ਇਹ ਫੈਸਲਾ ਹੋਇਆ ਕਿਉਂਕਿ ਉਹਦਾ 50 ਸਾਲਾਂ ਦਿਨ ਮਨਾਇਆ ਗਿਆ, 1963 1913 'ਚ ਬਣੀ ਸੀ ਗਦਰ ਪਾਰਟੀ। ਉਹ ਫੈਸਲਾ ਉੱਥੇ ਕੀ ਹੋਇਆ? ਉਹ ਕਹਿੰਦੇ ਸਾਡੇ ਸੁਪਨਿਆਂ ਵਾਲੀ ਆਜ਼ਾਦੀ ਨਹੀਂ ਇੱਥੇ ਰੋਜ਼ ਮਹਿੰਗਾਈ ਵੱਧ ਰਹੀ ਹੈ, ਰੋਜ਼ ਜ਼ਬਰ ਵੱਧ ਰਿਹਾ, ਰੋਜ਼ ਲੁੱਟ ਵੱਧ ਰਹੀ ਹੈ, ਰੋਜ਼ ਧੱਕਾ ਵੱਧ ਰਿਹਾ ਹੈਗਾ, ਰੋਜ਼ ਬੇਇਨਸਾਫੀ ਹੋ ਰਹੀ ਆ।
ਜੀ।
ਅਸੀਂ ਇਸ ਨੂੰ ਆਪਦੀ ਆਜ਼ਾਦੀ ਨਹੀਂ, ਦੁਬਾਰਾ ਗਦਰ ਕਰਨਾ ਪਊਗਾ।
ਜੀ।
ਇਹ ਉਹ ਫੈਸਲੇ ਦੇ ਗਏ ਔਰ ਦਿੱਲੀ ਮੋਰਚੇ ਨੇ ਫਿਰ ਉਹ ਗੱਲ ਤੇ ਮੋਹਰ ਲਾਈ ਵੀ ਉਹੀ ਸਮਝ ਠੀਕ ਸੀ ਉਹਨਾਂ ਦੀ।
ਜੀ ਜੀ। ਜੀ ਜੀ।
ਅੱਜ ਵਾਲਾ ਨਵਾਂ ਦਿੱਲੀ ਮੋਰਚਾ ਹੋਰ ਅੱਗੇ ਵਧਾ ਰਿਹਾ ਇਸੇ ਵਿਰਾਸਤ ਨੂੰ। ਸੋ ਇਹ ਤਾਂ ਜਿਹੜੀ ਲੋਕ ਲਹਿਰ ਨੂੰ ਦੁਨੀਆ ਦੀ ਕੋਈ ਤਾਕਤ ਰੋਕ ਨਹੀਂ ਸਕਦੀ। ਇਹ ਹਜ਼ਾਰਾਂ ਤੋਂ ਲੱਖਾਂ, ਲੱਖਾਂ ਤੋਂ ਕਰੋੜਾਂ। ਹੁਣੇ ਹੀ ਦੇਖ ਲਓ, ਅੱਜ ਤੱਕ ਗੱਡੀਆਂ ਖੜੀਆਂ।
ਵੀਰ ਜੀ, 2020 ਦੇ ਵਿੱਚ ਜਿਹੜਾ ਤੁਸੀਂ ਉੱਥੇ ਧਰਨਾ ਲਗਾਇਆ ਸੀ, ਅੰਦੋਲਨ ਕੀਤਾ ਸੀਗਾ ਦਿੱਲੀ ਦੇ ਵਿੱਚ 750 ਕਿਸਾਨ ਸ਼ਹੀਦ ਹੋਏ ਸੀਗੇ।
ਜੀ। ਜੀ।
ਕਿਤੇ ਨਾ ਕਿਤੇ ਤੁਹਾਡੇ ਕਿਸਾਨਾਂ ਦੇ ਵਿੱਚ ਕੋਈ ਕਮੀ ਹੈ ਜਾਂ ਕਿਹਦੇ ਵਿੱਚ ਕਮੀ ਸੀ, ਤੁਹਾਨੂੰ ਦੁਬਾਰਾ ਆਉਣਾ ਪਿਆ?
ਹਾਂ, ਉਹ ਚੈਪਟਰ ਹੁਣ ਆਪਾਂ ਖੋਲਣਾ ਨਹੀਂ, ਗੱਲਾਂ ਥੋੜੀਆਂ ਕੀਮਤੀ ਨੇ ਜਾਂ ਥੋੜਾ ਸਵਾਲ ਉਹ ਕਰਾਂਗੇ, ਆਪਾਂ ਕਰਾਂਗੇ।
ਕਰਨੀਆਂ ਚਾਹੀਦੀਆਂ।
ਬਸ ਸਿਰਫ ਇੰਨਾ ਹੀ ਕਹਿ ਸਕਦੇ ਹਾਂ ਵੀ ਉਦੋਂ ਸਾਰਾ ਲਿਖਤੀ ਹੋਇਆ ਸੀ 9 ਦਸੰਬਰ 2021 ਨੂੰ।
ਜੀ ਜੀ।
ਲਿਖਤੀ ਉਹਦੀ ਕਹਾ ਇੰਪਲੀਮੈਂਟੇਸ਼ਨ ਕਰਾਉਣ ਦਾ ਸੀ। ਚਲੋ ਸਾਨੂੰ ਆਸ ਸੀ ਵੀ ਵੱਧ ਤੋਂ 31 ਮਾਰਚ ਤੱਕ ਹੋ ਜੂ, ਜਿਹੜਾ ਨੇੜੇ 31 ਮਾਰਚ ਆ ਰਿਹਾ।
ਜੀ ਜੀ।
ਅੱਜ 2 ਸਾਲ 2 ਮਹੀਨੇ 4 ਦਿਨ ਬੀਤ ਗਏ, 26 ਮਹੀਨੇ।
ਜੀ।
ਕਿਸਾਨ ਦਾ ਸਬਰ ਦੇਖ ਲਓ ਕਿੰਨਾ ਸਬਰ ਦਾ ਹੁਣ ਬਿਆਲਾ ਭਰ ਚੁੱਕਿਆ। ਹੁਣ ਬਿਲਕੁਲ ਹਰ ਹਾਲ ਤੋਂ ਲਾਗੂ ਕਰਾਉਣੀਆਂ, ਉਹਨਾਂ ਦੇ ਗਜਟ ਨੋਟੀਫਿਕੇਸ਼ਨ ਹੋਣਗੇ। ਜੇ ਪਾਰਲੀਮੈਂਟ 'ਚ ਕੋਈ ਪਾਸ ਹੋਣ ਵਾਲੀ ਉੱਥੇ ਹੋ ਜੂਗੀ ਮਤਲਬ।
ਜੀ, ਜੀ।
ਸੋ ਇਹ ਅਸੀਂ ਸੋਚ ਕੇ ਚੱਲੇ ਆ, ਇਸ ਲੀਡਰਸ਼ਿਪ ਜਿਹੜੇ ਹੁਣ ਅਗਵਾਈ ਕਰ ਰਹੇ ਨੇ, ਇਹਨਾਂ ਤੇ ਕੋਈ ਬਲੇਮ ਵੀ ਉਸ ਤਰ੍ਹਾਂ ਦਾ ਹੈ ਨਹੀਂਗਾ ਅੱਜ ਤੱਕ। ਕੱਲ ਦਾ ਮੈਂ ਨਹੀਂ ਕਹਿ ਸਕਦਾ ਅੱਜ ਤੱਕ। ਸੋ ਇਸ ਕਰਕੇ ਉਮੀਦ ਆ ਵੀ ਬਹੁਤ ਵਧੀਆ ਤਰੀਕੇ ਨਾਲ ਸਿਰੇ ਲੱਗੂਗਾ ਤੇ ਲੋਕ ਲਹਿਰ ਦਾ ਦਬਾਅ ਦਾ ਫਿਰ ਅੰਤ ਹੀ ਨਹੀਂ, ਕੋਈ ਮੂਹਰੇ ਖੜ ਵੀ ਨਹੀਂ ਸਕਦਾ। ਕੋਈ ਆਗੂ ਵੀ ਜੇ ਕੋਈ ਗਲਤੀ ਕਰੂਗਾ ਨਹੀਂ ਖੜ ਸਕੂਗਾ, ਕਿਉਂਕਿ ਪਿਛਲਾ ਤਜਰਬਾ ਵੀ ਇਸ ਗੱਲ ਦਾ ਗਵਾਹ।
ਵੀਰ ਜੀ, ਇਹ ਜਿਹੜਾ ਹੁਣ ਜਿਹੜਾ ਤੁਹਾਡਾ ਅੰਦੋਲਨ ਸ਼ੁਰੂ ਹੋਇਆ ਸੀ, ਤੁਸੀਂ ਮਾਰਚ ਕੀਤਾ ਪੰਜਾਬ ਤੋਂ, ਤੁਹਾਡੀਆਂ 3 ਮੀਟਿੰਗਾਂ ਹੋ ਚੁੱਕੀਆਂ ਨੇ।
ਬਿਲਕੁਲ, 12
ਤੇ ਚੌਥੀ ਮੀਟਿੰਗ ਅੱਜ ਚੰਡੀਗੜ੍ਹ ਵਿੱਚ ਹੋਣ ਜਾ ਰਹੀ ਹੈ।
ਤੀਜੀ ਹੋਣ ਜਾ ਰਹੀ।
ਨਹੀਂ, ਚੌਥੀ ਹੋਣ ਜਾ ਰਹੀ ਲੱਗਦਾ ਚੰਡੀਗੜ੍ਹ ਵਿੱਚ।
ਉਹ ਹੋ ਸਕਦਾ ਮਤਲਬ
ਆ ਇੱਕ ਅੰਬਾਲਾ ਦੇ ਵਿੱਚ ਤੀਜੀ ਤੁਹਾਡੀ ਮੀਟਿੰਗ ਹੋਈ ਹੈ।
ਨਹੀਂ, 8 ਤੇ 12 ਤੇ ਅੱਜ ਵਾਲੀ, ਉਹ ਕੱਲ ਹੋ ਨਹੀਂ ਸਕੀ।
ਅੱਛਾ ਜੀ, ਕੱਲ ਨਹੀਂ ਹੋ ਸਕੀ।
ਹਾਂ, ਅੱਜ ਤੀਜੀ ਹੋਣੀ ਆ।
ਸੋ ਅੱਜ ਚੰਡੀਗੜ੍ਹ ਦੇ ਵਿੱਚ ਮੀਟਿੰਗ ਤੁਹਾਡੀ ਹੈਗੀ ਆ, ਤੀਜੀ ਮੰਨ ਲੈਂਦੇ ਆ। ਸੋ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਸਿੱਟਾ ਨਿਕਲੇਗਾ?
ਸਾਨੂੰ ਆਸ ਆ, ਦੇਖੋ ਆਸ ਨਾਲ ਹੀ ਹੁੰਦਾ, ਜ਼ਿੰਦਗੀ ਐਵੇਂ ਹੀ ਚੱਲਦੀ ਆ।
ਜੀ ਜੀ।
ਆਸ ਨਾਲ ਹੀ ਸਾਨੂੰ ਆਸ ਆ ਵੀ ਹੋਊਗਾ। ਅਗਰ ਨਹੀਂ ਹੋਊ, ਅਗਲੀ ਗੱਲ ਕਿਤੇ ਵੀ ਧੋਖਾ ਹੋਊਗਾ, ਬੇਈਮਾਨੀ ਹੋਊ, ਲਮਕਾ ਹੋਊ, ਬਦਨੀਤੀ ਹੋਊਗੀ, ਫਿਰ ਆ ਦਿੱਲੀ ਨੂੰ ਨੱਕ ਦੀ ਸੇਧ ਜਾਵਾਂਗੇ, ਹਰ ਹਾਲਤ ਜਾਵਾਂਗੇ।
ਜੀ,
ਤੇ ਬਹੁਤ ਸਾਰਾ ਕੰਮ ਜਾਣ ਦਾ ਹੋ ਚੁੱਕਿਆ ਤਿਆਰੀ ਦਾ।
ਜੀ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹਦੇ 100 ਦੇ ਕਰੀਬ ਨੌਜਵਾਨ ਫੱਟੜ ਹੋ ਚੁੱਕੇ ਆ, ਬਹੁਤ ਵੱਡੀ ਗੱਲ ਆ। ਖੂਨ ਉਹਨਾਂ ਦਾ ਡੁੱਲਿਆ, ਜਿੰਨਾ ਵੀ ਡੁੱਲਿਆ ਖੂਨ ਜਾਂ ਖੂਨ ਪਸੀਨਾ ਇੱਕ ਹੋਇਆ, ਉਹ ਸਾਡੇ ਜਿਹੜੇ ਹੈਗਾ ਤਨ ਮਨ ਨੂੰ ਅੱਗ ਲੱਗੀ ਹੋਈ ਹੈ ਇਸ ਗੱਲ ਨਾਲ, ਉਹਦਾ ਹਿਸਾਬ ਵੀ ਹੋਊਗਾ। ਉਹਨੂੰ ਖੂਨ ਵੱਲ ਨੂੰ ਉਹਨੂੰ ਅਜਾਈ ਨਹੀਂ ਜਾਣ ਦਿਆਂਗੇ, ਉਹਦਾ ਇੱਕ ਇੱਕ ਤੁਪਕਾ ਹਰ ਹਾਲਤ ਗਾਹਾਂ ਵਧਾਂਗੇ, ਹਰ ਹਾਲਤ ਵਧਾਂਗੇ। ਅਗਰ ਨਹੀਂ ਹੋਊਗਾ ਤਾਂ ਹੋ ਜਾਊਗਾ ਵਧੀਆ, ਆਪਣਾ ਤਾਂ ਮੰਗਾਂ ਦਾ ਮੇਨ ਤਾਂ ਹੈਗਾ ਔਰ ਮੰਨੀਆਂ ਹੋਈਆਂ ਸਾਰੀਆਂ ਗੱਲਾਂ।
ਵੀਰ ਜੀ, ਜੀ ਜੀ ਜੀ। ਵੀਰ ਜੀ, ਇੱਕ ਸਵਾਲ ਬਹੁਤ ਵੱਡਾ ਹੈਗਾ। 1947 ਦੇ ਵਿੱਚ ਆਜ਼ਾਦ ਦੇਸ਼ ਇਸ ਨੂੰ ਕਿਹਾ ਗਿਆ, ਪਾਕਿਸਤਾਨ ਵੱਖਰਾ ਹੋ ਗਿਆ, ਇੰਡੀਆ ਅਲੱਗ ਕਰਤਾ ਗਿਆ। ਤੁਹਾਡੇ ਨਾਲ ਵਾਅਦੇ ਕੀਤੇ ਸੀ ਵੀ ਤੁਹਾਡਾ ਖਿੱਤਾ ਤੁਹਾਨੂੰ ਅਲੱਗ ਤੋਂ ਦੇਵਾਂਗੇ ਤੇ ਚੰਗਾ ਖਿੱਤਾ ਦੇਵਾਂਗੇ, ਲੇਕਿਨ ਕੁਝ ਸਮੇਂ ਬਾਅਦ ਤੁਹਾਨੂੰ ਜਰਾਇਮ ਪੇਸ਼ਾ ਕੌਮ ਕਹਿ ਦਿੱਤਾ। ਕਿਵੇਂ ਵੇਖਦੇ ਹੋ?
ਘੱਟ ਗਿਣਤੀਆਂ ਤੇ ਜ਼ਬਰ ਬਿਲਕੁਲ ਸੱਚ ਗੱਲ ਆ, 47 ਤੋਂ ਹੁੰਦੇ ਆਏ ਆ। ਇਹ ਜਿਹੜਾ ਤੁਸੀਂ ਲਿਖਿਆ ਦੱਸਿਆ, ਇਹ ਵੀ ਬਿਲਕੁਲ ਸੱਚ ਗੱਲ ਆ, ਧੋਖੇ ਹੋਏ।
ਜੀ ਜੀ ਜੀ
ਪਰੰਤੂ ਸਾਡੀ ਇੰਨੀ ਕੁ ਸਮਝ ਆ, ਜੋ ਸਾਰੇ ਦੇਸ਼ ਭਗਤਾਂ ਨੇ 200 ਸਾਲ ਲੜਾਈ ਲੜੀ ਵੀ ਇਕੱਠੇ ਰਹਿਣ 'ਚ ਹੀ ਸਾਰਿਆਂ ਦਾ ਭਲਾ, ਉਹ ਅੱਡ ਹੋ ਗਏ ਉੱਥੇ ਇਦੋਂ ਵੀ ਬੁਰੇ ਹਾਲ ਅੱਜ ਹੋ ਰਹੇ ਨੇ, ਅੱਜ ਹੋ ਰਹੇ ਨੇ। ਇੱਕ ਪਾਰਟੀ ਵਿਸ਼ੇਸ਼ ਜਿੱਤ ਰਹੀ ਆ, ਫੌਜ ਦਾ ਇੰਨਾ ਦਖਲ ਆ ਉਹਦੇ ਪਿੱਛੇ, ਫੌਜ ਦੇ ਪਿੱਛੇ ਅਮਰੀਕਾ ਖੜਾ, ਉਹ ਦੂਆਂ ਦੋ ਨੂੰ ਕਹਿੰਦਾ ਹਾਰਿਆ ਹੋਇਆ ਤੁਸੀਂ ਇਕੱਠੇ ਹੋ ਜਾਓ, ਇਕੱਠੇ ਹੋ ਕੇ ਬਣਾ ਲਓ, ਸਾਡੀ ਫੇਰ ਛਤਰੀ ਫੌਜ ਲਾਊਗੀ।
ਜੀ, ਬਿਲਕੁਲ ਜੀ।
ਆ ਬੰਗਲਾਦੇਸ਼ 30% ਵਾਲੀ ਬਣ ਗਈ ਆ, ਉਧਰ ਹਾਲ ਦੇਖ ਲਓ।
ਜੀ
ਇਹ ਅਸਲ 'ਚ ਸਰਬੱਤ ਦੇ ਭਲੇ ਵਾਲੀ ਗੱਲ ਨੀਤੀ ਤੇ ਚੱਲਣਾ ਪੈਣਾ।
ਜੀ
ਜੋ ਬਾਬਾ ਜੀ ਬੰਦਾ ਸਿੰਘ ਬਹਾਦਰ ਨੇ ਰਾਜ ਕੀਤਾ ਸੀ ਇੱਥੇ, ਉਹਨਾਂ ਨੇ ਸਾਰਿਆਂ ਨੂੰ ਬਰਾਬਰ ਇੱਕ ਨਜ਼ਰ ਨਾਲ ਦੇਖਿਆ ਸੀਗਾ ਔਰ ਇਨਸਾਫ ਕੀਤਾ, ਕਿਸਾਨ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ, ਆਮ ਬੰਦੇ ਨਾਲ ਇਨਸਾਫ ਕੀਤਾ।
ਜੀ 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 ਜੀ
ਹਰੇਕ ਪਿੰਡ ਦੇ ਵਿੱਚ ਪੰਚਾਇਤ ਲੱਗਦੀ ਸੀ, ਪੰਚਾਇਤ ਦੇ ਜਨਮਦਾਤਾ ਹੀ ਅਸਲ ਚੋਰ, ਸੱਚੀ ਸੁੱਚੀ ਪੰਚਾਇਤ ਜਿਹੜੀ ਉੱਥੇ ਫੈਸਲਾ ਕਰਦੇ ਸੀ।
ਜੀ
ਨਹੀਂ ਹੁੰਦਾ ਸੀ ਇਲਾਕੇ 'ਚ ਹੁੰਦਾ ਸੀ, ਉਦੋਂ ਬਾਬਾ ਜੀ ਕੋਲ ਮਸਲੇ ਜਾਂਦੇ ਸੀ। ਸੋ ਜੋ ਅਸਲ ਮਾਡਲ ਆ ਉਹ ਬਾਬਾ ਜੀ ਬੰਦਾ ਸਿੰਘ ਬਹਾਦਰ ਵਾਲਾ ਸਰਬੱਤ ਦੇ
ਜੀ ਜੀ। ਹੂੰ
ਬੋਲੇ ਸੋ ਨਿਹਾਲ।
ਭਲੇ ਵਾਲਾ, ਧਰਮ ਵਿਸ਼ੇਸ਼ ਕਿਸੇ ਦਾ ਕੋਈ ਹੋ ਸਕਦਾ।
ਬਿਲਕੁਲ
ਸੋ ਅੱਜ ਵੀ ਭਲਾ ਇਸ ਗੱਲ 'ਚ ਹੈ, ਸਾਰੇ ਇੱਕ ਹੋਈਏ। ਜਿਹੜਾ ਹਰਿਆਣਾ ਪੰਜਾਬ ਚੋਂ ਵੱਢ ਕੇ ਬਣਾਇਆ ਤੁਸੀਂ ਸਿਆਣੇ ਹੀ ਹੋ, ਕੁਛ ਇਲਾਕਾ ਜੰਮੂ ਨੂੰ ਦੇ ਦਿੱਤਾ, ਕੁਛ ਹਿਮਾਚਲ ਚਲਿਆ ਗਿਆ। ਇਹ ਆਉਣ ਵਾਲੇ ਸਮੇਂ 'ਚ ਇੱਕ ਹੋਊਗਾ। ਆਉਣ ਵਾਲੇ ਸਮੇਂ 'ਚ ਜਿਹੜਾ ਪਰੇ 60% ਰਹਿ ਗਿਆ ਉਹਨੇ ਵੀ ਇੱਕ ਹੋਣਾ। ਕਿਉਂ ਕਿਉਂ ਹੋਣਾ, ਦਲੀਲ ਕੀ ਆ?
ਜੀ
ਜਰਮਨ ਜਿਹੜੇ ਸੀਗੇ ਦੋ ਪਰ ਪੂਰਬੀ ਤੇ ਪੱਛਮੀ ਦੂਜੀ ਸੰਸਾਰ ਜੰਗ 'ਚ ਵੰਡੇ ਗਏ, ਰਾਜਧਾਨੀ ਬਰਲਿਨ ਦੱਬੀ ਗਈ, ਹਿਟਲਰ ਕੁੱਤੇ ਦੀ ਮੌਤ ਮਰ ਗਿਆ, ਜਿਹੜਾ ਮੋਦੀ ਦੇ ਤਰਜ਼ ਤੇ ਸਾਰੀ ਦੁਨੀਆ ਜਿੱਤਣ ਚੜਿਆ ਸੀ।
ਜੀ ਜੀ। ਜੀ ਜੀ
ਇਹ ਹਿਟਲਰ ਨੂੰ ਹੁਣ ਆਗੂ ਮੰਨਦੇ ਆ, ਮੁਸੋਲੀਨੀ ਨੂੰ, ਦੋ ਨੂੰ ਵੱਡਿਆਂ ਨੂੰ, ਠੀਕ ਹੈ ਨਾ?
ਜੀ ਜੀ।
ਉਹਨਾਂ ਦਾ ਨਿਸ਼ਾਨ ਇਹਨਾਂ ਕੋਲ ਐ ਬਣਾਇਆ ਹੋਇਆ।
ਜਮਾ ਉਹੀ ਸੋਚ ਹੈ, ਨਾਜ਼ੀਵਾਦੀ ਫਾਸ਼ੀਵਾਦੀ ਸੋਚ।
ਜੀ ਜੀ।
ਤੇ ਉਹਨੇ ਜਦੋਂ ਦੋ ਪਾਸਿਆਂ ਤੋਂ ਘਿਰ ਗਿਆ ਤੇ ਰਾਜਧਾਨੀ ਵੀ ਵੰਡੀ ਗਈ, ਇੱਥੇ ਗੋਲੀ ਆਪ ਮਾਰ ਕੇ ਮਰਿਆ ਕੁੱਤੇ ਦੀ ਮੌਤ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਕੀ ਹੋਇਆ? 45 ਚ ਵੰਡੇ ਗਏ, ਕੌਮਾਂ ਦੇ ਵਿੱਚ ਸੂਝ ਆਈ, ਹਜ਼ਾਰਾਂ ਲੱਖਾਂ ਕਰੋੜਾਂ ਲੋਕ ਜਾਗੇ, ਕੰਧ ਜੀ ਪੱਟ ਕੇ ਪਰੇ ਮਾਰੀ ਤੇ ਪੂਰਬੀ ਤੇ ਪੱਛਮੀ ਜਰਮਨ 1990 ਜਾ ਕੇ ਜਰਮਨ ਫੇਰ ਬਣ ਗਿਆ। ਹੁਣ ਪੂਰਬੀ ਪੱਛਮੀ ਕੋਈ ਨਹੀਂ, ਦੱਸ ਦੋ ਜੇ ਕਿਤੇ ਪੂਰਬੀ ਪੱਛਮੀ ਸੁਣਿਆ, ਜਰਮਨ ਹੈ ਉਹਦਾ ਨਾਂ ਇਕੱਲਾ।
ਜੀ
ਤੇ ਪੰਜਾਬ ਵੀ ਇੱਕ ਹੋ ਕੇ ਰਹੂਗਾ, ਇੱਕ ਦਿਨ ਆਊਗਾ, ਪਰ ਅਜੇ ਇਹਨੂੰ ਇਕੱਠਾ ਕਰਨ ਦਾ ਸਵਾਲ ਆ ਪਹਿਲਾਂ ਜਿਹੜਾ ਅੰਦਰ ਖਿੰਡਿਆ ਹੋਇਆ, ਫੇਰ ਉਦੋਂ ਅੱਗੇ ਦੋਨੇ ਪਾਸੇ ਆਵਾਜ਼ ਬਣੂਗੀ।
ਵੀਰ ਜੀ, ਅਗਲਾ ਸਵਾਲ ਬਹੁਤ ਵੱਡਾ ਹੈ ਤੇ
ਕੋਈ ਨਾ, ਆਪਦੇ ਆਪਦੇ ਵਿਚਾਰ ਰੱਖੋ, ਐ ਨਾ ਕਰੋ, ਐ ਨਾ ਧੱਕਾ ਨਹੀਂ ਕਰੋ, ਆਰਾਮ ਨਾਲ, ਆਰਾਮ ਨਾਲ, ਸ਼ਾਂਤੀ ਨਹੀਂ ਕਰਾਂਗੇ, ਅਸੀਂ ਆਪਦਾ ਕੁਝ ਬੋਲਾਂਗੇ ਜੋ ਆਜ਼ਾਦ ਹੋ ਕੇ।
ਅਗਲਾ ਸਵਾਲ ਵੀਰ ਜੀ ਬਹੁਤ ਵੱਡਾ ਹੈਗਾ। ਬੰਦੀ ਸਿੰਘ ਜਿਹੜੇ ਸਿੱਖ ਕੌਮ ਦੀ ਗੱਲ ਕਰਦੇ ਕਰਦੇ
ਤੁਸੀਂ ਐ ਨਾ ਕਰੋ, ਦਖਲ ਨਾ ਦਿਓ, ਗੱਲ ਨਾ ਕਰੋ, ਤੁਸੀਂ ਆਪਦੀ ਗੱਲ ਕਰ ਲਿਓ ਆਪ ਜ਼ਰੂਰ।
ਵੀਰ ਜੀ, ਬੰਦੀ ਸਿੰਘ ਜਿਹੜੇ ਕੌਮ ਦੀ ਗੱਲ ਕਰਦੇ ਕਰਦੇ ਤੇ ਜਿਹੜੀ ਗੁਰੂ ਗੋਬਿੰਦ ਸਿੰਘ ਨੇ ਦਸਤਾਰ ਬਖਸ਼ੀ ਹੋਈ ਹੈ ਉਹਦੀ ਗੱਲ ਕਰਦੇ ਕਰਦੇ ਹੋਏ ਤੇ ਪੰਜਾਬ ਨੂੰ ਬਚਾਉਂਦੇ ਹੋਏ ਆਪਣਾ ਜਿਹੜੇ ਪਰਿਵਾਰ, ਆਪਣਾ ਸਰੀਰ ਉਹਨਾਂ ਦਾਅ ਤੇ ਲਗਾਇਆ ਤੇ 32-32 ਸਾਲ, 28-28 ਸਾਲਾਂ ਤੋਂ ਜੇਲ੍ਹਾਂ ਦੇ ਅੰਦਰ ਬੰਦ ਪਏ ਨੇ।
ਜੀ ਹਾਂਜੀ ਜੀ ਜੀ ਜੀ, ਸੱਚ ਹੈ, ਸੱਚ
ਦੂਜੇ ਪਾਸੇ ਜਿਹੜੇ ਕਿਸਾਨ ਹੈਗੇ ਨੇ ਸੜਕਾਂ ਤੇ ਆਪਣੀਆਂ ਮੰਗਾਂ ਦੀ ਖਾਤਰ ਧੱਕੇ ਖਾ ਰਹੇ ਨੇ ਤੇ ਦਰ ਦਰ ਦੀ ਠੋਕਰਾਂ ਖਾ ਰਹੇ ਨੇ।
ਜੀ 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 ਜੀ
ਹੁਣ ਗੱਲ ਇੱਥੇ ਹੈਗੀ, ਕੁਝ ਆਪਣੇ ਸਿੱਖ ਲੋਕ ਜਿਹੜੇ ਹੈਗੇ ਨੇ, ਜਿਹੜੇ ਮੋਹਰੀ ਨੇ, ਕਹਿੰਦੇ ਨੇ ਵੀ ਸਾਨੂੰ ਵੱਖਰੇ ਰਾਜ ਦੀ ਲੋੜ ਹੈਗੀ ਹੈ।
ਜੀ,
ਤੁਸੀਂ ਕਿਵੇਂ ਵੇਖਦੇ ਹੋ?
ਇਹ ਉਹਨਾਂ ਦੀ ਆਪਦੀ ਸੋਚ, ਮੁਬਾਰਕ ਉਹਨਾਂ ਨੂੰ, ਹਰੇਕ ਨੂੰ ਜਮਹੂਰੀਅਤ ਹੈਗੀ ਇੱਥੇ ਹੱਕ ਰੱਖਣ ਦਾ ਆਪਦੀ, ਬਿਲਕੁਲ ਬੜੇ ਸਤਿਕਾਰਯੋਗ ਨੇ।
ਜੀ ਜੀ, ਹਾਂ ਹਾਂ, ਜੀ ਜੀ,
ਸਵਾਲ ਅਸੀਂ ਕਹਿੰਦੇ ਹਾਂ ਜ਼ੁਲਮ ਦੇ ਖਿਲਾਫ ਅੱਜ ਲੜਨ ਦਾ, ਜ਼ੁਲਮ ਦਾ ਖਾਤਮਾ। ਗੁਰੂ ਸਾਹਿਬ ਦੀ ਸਾਰੀ ਲੜਾਈ ਜ਼ੁਲਮ ਤੇ ਕੇਂਦਰਿਤ ਸੀਗੀ, ਕਿਸੇ ਧਰਮ ਵਿਸ਼ੇਸ਼ ਤੇ ਕੇਂਦਰਿਤ ਨਹੀਂ ਸੀ ਵੀ ਮੁਸਲਮਾਨਾਂ ਨਾਲ ਲੜਨਾ, ਜ਼ੁਲਮ ਦੇ ਨਾਲ ਲੜਨਾ।
ਹੂੰ, ਜੀ ਜੀ ਜੀ,
ਅਨੇਕਾਂ ਹਜ਼ਾਰਾਂ ਲੱਖਾਂ ਮੁਸਲਮਾਨ ਸੀ ਜਿਹੜੇ ਗੁਰੂ ਸਾਹਿਬ ਨੂੰ ਉਸ ਵੇਲੇ ਵੀ ਸਤਿਕਾਰ ਕਰਦੇ ਸੀ।
ਬਿਲਕੁਲ ਜੀ,
ਗਨੀ ਖਾਨ ਨਬੀ ਖਾਨ ਕੌਣ ਸੀ? ਗਨੀ ਖਾਨ ਨਬੀ ਖਾਨ ਕੌਣ ਸੀ? ਐ ਤਲੀ ਤੇ ਧਰ ਕੇ ਲੈ ਗਏ ਨੇ, ਜੇ ਪਤਾ ਲੱਗ ਜਾਂਦਾ ਉਸੇ ਵੇਲੇ ਸਨ ਬੱਚਾ ਕਹਾਣੀ ਪੀੜ ਦੇਣੀ ਸੀ ਉਹ।
ਜੀ ਜੀ
ਭਾਈ ਨਗਾਈਆ ਕੌਣ ਸੀ? ਦੀਵਾਨ ਚੰਦ ਆਪਣੇ ਦੂਜਾ ਸੀਗਾ ਦੀਵਾਨ ਟੋਡਰਮਲ ਕੌਣ ਸੀ?
ਜੀ
ਸੋ ਅਸੀਂ ਤਾਂ ਉਸੇ ਗੱਲ ਤੇ ਫੇਰ ਖੜੇ ਆ ਜੋ ਗੁਰੂ ਸਾਹਿਬ ਦੀ ਸੋਚ ਆ। ਸਭੇ ਸਾਂਝੀ ਵਾਲ ਸਦਾਇਨ ਕੋਰਨ ਦੱਸੇ ਬਾਰਾ ਜੀਓ, ਸਰਬੱਤ ਦੇ ਭਲੇ ਦੀ ਲੜਾਈ ਆ, ਇਕੱਠੇ ਹੋ ਕੇ ਲੜਨੀ ਆ। ਅੱਗੇ ਵੀ ਕਾਮਯਾਬ ਹੋਏ ਆ, ਹੁਣ ਫੇਰ ਉਵੇਂ ਹੋਵਾਂਗੇ ਤੇ ਆਖਰ ਵੀ ਹੋਵਾਂਗੇ। ਬਸ ਇਹ ਆ। ਰਹਿ ਗਈ ਬੰਦੀ ਸਿੰਘਾਂ ਦੀ ਗੱਲ, ਸੱਚੀ ਸੁੱਚੀ ਗੱਲ ਕਹੀ ਆ।
ਜੀ ਜੀ,
ਸਾਡੀ ਇੱਕ ਜਥੇਬੰਦੀ ਇਹੀ ਜਿਹੀ ਆ ਜਿਹੜੀ ਹਰ ਮਹੀਨੇ ਬਕਾਇਦਾ ਵੱਡੇ ਜਥੇ ਲੈ ਕੇ ਅਸੀਂ ਉੱਥੇ ਜਾਂਦੇ ਆ।
ਬਿਲਕੁਲ ਜੀ, ਬਿਲਕੁਲ ਜੀ,
ਉਹਨਾਂ ਦੀਆਂ 14 ਮਹੀਨੇ, ਕਿਸੇ ਨੇ 20 ਮਹੀਨੇ ਕੱਟ ਲਈਆਂ, 30 30 35 35 ਸਾਲ ਹੋ ਗਏ, ਕੋਈ ਸ਼ਰਮ ਹੈ, ਕੋਈ ਕਾਨੂੰਨ ਹੈਗਾ?
ਹੂੰ,
ਲੜ ਰਹੇ ਆ ਉਹ। ਅਗਰ ਅੱਜ ਸਫਲ ਹੋ ਜਾਂਦੇ ਆ ਬੰਦੀ ਸਿੰਘਾਂ ਤੇ ਜਿਹੜਾ ਹੈਗਾ ਲੜਾਈ ਹੋਰ ਤੇਜ਼ ਹੋਊਗੀ, ਬਸ ਇੰਨਾ ਕਹਿ ਸਕਦਾ।
ਜੀ ਜੀ।
ਬਾਅਦ ਗੱਲ ਮੇਰੀ ਆਦਤ ਨਹੀਂ, ਨਾਪੀ ਤੋਲੀ ਗੱਲ ਕਹਿਣ ਦਾ ਆਦਤ ਆ ਮੈਨੂੰ, ਬਾਅਦ ਨਹੀਂ ਕੋਈ ਪਾਡੀ ਨਹੀਂ ਮਾਰਨੀ, ਝੂਠ ਨਹੀਂ ਬੋਲਦਾ, ਕਿ ਨਹੀਂ ਕਾਮਯਾਬ ਹੋਵਾਂਗੇ।
ਬਸ ਬਸ 2 ਮਿੰਟ, ਬਸ ਵੀਰ ਜੀ 2 ਮਿੰਟ ਲਗਾਉਣੇ ਆ। ਜਿਵੇਂ ਤੁਸੀਂ ਬੰਦੀ ਸਿੰਘਾਂ ਦੀ ਗੱਲ ਕੀਤੀ, ਅਸੀਂ ਸਹਿਯੋਗ ਵੱਧ ਤੋਂ ਵੱਧ ਕਰਦੇ ਉਹਨਾਂ ਦੇ ਨਾਲ ਹੈਗੇ ਆ। ਮੋਰਚਾ 1.5 ਸਾਲ ਤੋਂ ਉੱਥੇ ਲੱਗਿਆ ਹੋਇਆ ਹੈ, ਲੇਕਿਨ ਜਿਹੜੇ ਇੱਥੇ ਸਿੱਖ ਲੱਖਾਂ ਦੇ ਹਿਸਾਬ ਨਾਲ ਪਹੁੰਚੇ ਨੇ, ਉਹ ਕਹਿੰਦੇ ਨੇ ਵੀ ਸਾਡਾ ਸਹਿਯੋਗ ਨਹੀਂ ਕਰਦੇ। ਕਿਵੇਂ ਵੇਖਦੇ ਹੋ?
ਵੀ ਕੌਣ ਨਹੀਂ ਸਹਿਯੋਗ ਕਰਦਾ?
ਜਿਹੜੇ ਬੰਦੀ ਸਿੰਘਾਂ ਦਾ ਮੋਰਚਾ ਲੱਗਿਆ ਉੱਥੇ ਚੰਡੀਗੜ੍ਹ ਦੇ ਵਿੱਚ, ਕਹਿੰਦੇ ਵੀ ਸਾਡਾ ਪੰਜਾਬ ਜਿਹੜੇ ਸਿੱਖ ਹੈਗੇ ਨੇ ਸਹਿਯੋਗ ਨਹੀਂ ਕਰਦੇ।
ਠੀਕ ਹੈ ਜੀ, ਹਾਂ ਮੈਂ ਦੱਸਦਾ, ਉਹਦੇ 'ਚ ਦੇਖੋ ਇਹ ਆ, ਸਿੱਖਾਂ ਦੇ ਵਿੱਚ ਅਨੇਕਾਂ ਤਰ੍ਹਾਂ ਦੀਆਂ ਚੀਜ਼ਾਂ ਨੇ, ਛੋਟੇ ਤੋਂ ਛੋਟੇ ਲੈ ਕੇ ਥੱਲੇ ਤੋਂ ਲੈ ਕੇ ਉੱਪਰ ਤੱਕ ਮਸੰਦ ਬੈਠੇ ਨੇ, ਜਿਹੜੇ ਨਹੀਂ ਇਹ ਚੀਜ਼ ਨੂੰ ਸੱਚੇ ਦਿਲੋਂ ਚਾਹੁੰਦੇ, ਉਹ ਦਿੱਕਤ ਹੈ ਹੀ ਨੇ, ਬਿਲਕੁਲ ਠੀਕ ਆ।
ਜੀ ਬਿਲਕੁਲ ਜੀ, ਬਿਲਕੁਲ
ਤੇ ਅਸੀਂ ਤਾਂ ਦੇਖੋ ਆਪਦਾ ਸਵਾਰੀ ਆਪਦੇ ਸਮਾਨ ਦੀ ਆਪ ਜ਼ਿੰਮੇਵਾਰ ਹੋਊ। ਅਸੀਂ ਤਾਂ ਸੱਚੇ ਦਿਲੋਂ ਦਸ਼ਮੇਸ਼ ਯੂਨੀਅਨ ਉਹਨਾਂ ਦੇ ਦਿਲ ਤੇ ਲਿਖੀ ਹੋਈ ਆ, ਪੁੱਛ ਲਓ ਜਾ ਕੇ। ਅਸੀਂ ਤਾਂ ਡਟ ਕੇ ਉਹਨਾਂ ਨਾਲ ਖੜੇ ਆ ਸਾਫ਼ ਦਿਲੀ ਨਾਲ, ਜਿੰਨੀ ਸਾਡੀ ਸਮਰੱਥਾ ਕਹਾਂਗੇ ਘੱਟ ਕਰਾਂਗੇ ਉਦੋਂ ਪੂਰਾ ਵੱਧ।
ਬਿਲਕੁਲ, ਬੱਲੇ।
ਉਹ ਕਾਜ ਪਵਿੱਤਰ ਕਾਜ, ਉਹ ਪਵਿੱਤਰ ਕਾਜ ਆ, ਜਿੱਤੂਗਾ, ਕਾਮਯਾਬ ਹੋਊਗਾ, ਅਸੀਂ ਕਸਰ ਬਾਕੀ ਨਹੀਂ ਛੱਡਾਂਗੇ,
ਅਗਰ ਸਰਕਾਰ ਤੁਹਾਡੀਆਂ ਮੰਗਾਂ ਨਹੀਂ ਮੰਨਦੀ, ਤੁਸੀਂ ਸ਼ੰਭੂ ਕ੍ਰਾਸ ਕਰ ਦੋਗੇ,
ਹਰ ਹਾਲਤ ਕਰਾਂਗੇ।
ਭਾਵੇਂ ਕੁਛ ਮਰਜ਼ੀ ਭੋਗਣਾ ਪਵੇ?
ਇਹ 200 ਜਥੇਬੰਦੀਆਂ ਸਾਡਾ ਫੈਸਲਾ, ਹਰ ਹਾਲਤ ਕਰਾਂਗੇ, ਹਰ ਹਾਲਤ ਪਹੁੰਚ।
ਵਾਹ। ਸੋ ਦੋਸਤੋ, ਤੁਸੀਂ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੋਂ ਸ਼ੰਭੂ ਬਾਰਡਰ ਤੋਂ ਬੜੇ ਬੜੇ ਵੱਡੇ ਵੱਡੇ ਖੁਲਾਸੇ ਭਾਈ ਸਾਹਿਬ ਤੋਂ ਸੁਣੇ ਨੇ, ਜਿਹੜੇ ਜਸਦੇਵ ਸਿੰਘ ਲਲਤੋ ਹੈਗੇ ਨੇ, ਆਗੂ ਨੇ ਕਿਸਾਨ ਯੂਨੀਅਨ ਦੇ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਤੁਸੀਂ ਸ਼ੰਭੂ ਬਾਰਡਰ ਤੋਂ ਲਾਈਵ ਤਸਵੀਰਾਂ ਦੇਖਦੇ ਸੀਗੇ, ਮੇਰੇ ਨਾਲ ਸੀ ਕੈਮਰਾਮੈਨ ਸਹਿਯੋਗੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।